ਸਤਿ ਸ਼੍ਰੀ ਅਕਾਲ ਜੀ, ਮੈਂ Veerpal Kaur Sekhon Jaito ਤੇ ਅੱਜ ਨਵੀਂ ਤੇ ਸੌਖੀ ਇੱਕ ਟੈਕਨੀਕ ਲੈ ਕੇ ਗਏ ਆ ਰਹੇ ਹਾਂ ਆਪਾਂ, ਤੇ ਸਾਰਿਆਂ ਨੇ ਸ਼ੇਅਰ ਕਰ ਦੇਣਾ, ਵੀਡੀਓ ਨੂੰ ਲਾਈਕ ਕਰ ਦੇਣਾ। ਕੋਲਡ ਕਾਫੀ ਸਿਰਫ ਦੋ ਮਿੰਟ ਦੇ ਵਿੱਚ ਆਪਾਂ ਜਿਹੜੀ ਬਣਾ ਲੈਣੀ ਆ। ਇੱਕ ਕਾਫੀ ਦਾ ਪਾਊਚ ਆ ਜਿਹੜਾ ਆਪਾਂ ਗਿਲਾਸ ਦੇ ਵਿੱਚ ਪਾਉਣਾ ਤੇ ਇੱਕ ਚਮਚਾ ਜਿਹੜੀ ਆਪਾਂ ਇੱਥੋਂ ਖੰਡ ਚੀਨੀ ਪਾਵਾਂਗੇ, ਤੇ ਇੱਕ ਇੱਕ ਚਮਚੇ ਖੰਡ ਹੈਗੀ ਹੈ ਤੇ ਦੋ ਚਮਚੇ ਜਿਹੜੇ ਆਪਾਂ ਪਾਣੀ ਦੇ ਪਾਉਣੇ ਆ। ਦੋ ਚਮਚ ਪਾਣੀ ਥੋੜ੍ਹਾ ਜਿਹਾ ਬਸ, ਮਤਲਬ ਜਿਹਦੇ ਨਾਲ ਉਹ ਘੁਲ ਜੇ, ਇੱਦਾਂ ਆਪਾਂ ਪਾਣੀ ਪਾਉਣਾ। ਇਹਦੇ ਲਈ ਕੋਈ ਆਪਾਂ ਨੂੰ ਬਲੈਂਡਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਅਤੇ ਇਹਨੂੰ ਆਪਾਂ ਇੱਦਾਂ ਜਿਵੇਂ ਚਮਚੇ ਦੇ ਨਾਲ ਆ ਮੈਂ ਹਿਲਾ ਰਹੀ ਹਾਂ, ਇੱਦਾਂ ਤੁਸੀਂ ਦੋ ਮਿੰਟ ਆ ਜਿਹੜਾ ਇਹ ਮਿਕਸ ਕਰਨਾ। ਇੱਦਾਂ ਬਿਲਕੁਲ ਜਿਹੜੀ ਇਹ ਸੰਘਣੀ ਝੱਗ ਬਣ ਜੇਗੀ ਅਤੇ ਕੈਫੇ ਵਰਗੀ ਜਿਹੜੀ ਕੋਲਡ ਕੌਫੀ ਆ ਉਹ ਆਪਣੀ ਬਣ ਕੇ ਆ ਜਿਹੜੀ ਉਹ ਤਿਆਰ ਹੋਏਗੀ। ਇੱਦਾਂ ਤੁਸੀਂ ਇਹਨੂੰ ਮਿਕਸ ਆ ਜਿਹੜਾ ਕਰਦੇ ਰਹਿਣਾ ਇੱਕ ਦੋ ਮਿੰਟ ਆ। ਬਹੁਤ ਜ਼ਿਆਦਾ ਮੈਨੂੰ <laughs> ਕੋਲਡ ਹੋ ਰਿਹਾ ਸੀ, ਪਰ ਇਹ ਬ ਬੱਚਾ ਜਿਹੜਾ ਕੋਲਡ ਕੌਫੀ ਮੰਗ ਰਿਹਾ ਸੀ ਅਤੇ ਫਿਰ ਮੈਂ ਉਹਨੂੰ ਘਰ ਬਣਾ ਕੇ ਜਿਹੜੀ ਦੇਣ ਲੱਗੀ। ਬਹੁਤ ਸੌਖੇ ਤਰੀਕੇ ਨਾਲ ਆ ਜਿਹੜਾ ਤੁਸੀਂ ਵੀ ਬਣਾ ਸਕਦੇ ਆ, ਜ਼ਰੂਰ ਇਹਨੂੰ ਟਰਾਈ ਕਰਨਾ। ਕੌਫੀ ਜਿਵੇਂ ਬਣਾਉਣ ਦੇ ਅਲੱਗ-ਅਲੱਗ ਤਰੀਕੇ ਹੁੰਦੇ ਆ, ਹਰ ਕੋਈ ਆ ਜਿਹੜਾ ਕੋਲਡ ਕੌਫੀ ਆ ਜਿਹੜਾ ਉਹ ਆਪਣੇ ਤਰੀਕੇ ਦੇ ਨਾਲ ਬਣਾਉਂਦਾ, ਪਰ ਜਦੋਂ ਆਪਾਂ ਇੱਕ ਹੀ ਗਿਲਾਸ ਜਾਂ ਇੱਕ ਹੀ ਕੱਪ ਆ ਜਿਹੜੀ ਕੋਲਡ ਕੌਫੀ ਬਣਾਉਣੀ ਹੁੰਦੀ ਆ, ਤਾਂ ਇਸ ਤੋਂ ਸੌਖਾ ਤਰੀਕਾ ਕੋਈ ਵੀ ਨਹੀਂ ਹੈਗਾ, ਕਿਉਂਕਿ ਇਹਨੂੰ ਆਪਾਂ ਗਿਲਾਸ ਦੇ ਵਿੱਚ ਹੀ ਬਣਾ ਸਕਦੇ ਹਾਂ। ਕੋਈ ਆਪਾਂ ਨੂੰ ਐਕਸਟਰਾ ਜਿਹੜਾ ਕੋਈ ਬਰਤਨ ਆ ਉਹ ਵੀ ਨਹੀਂ ਲੈਣ ਦੀ ਜ਼ਰੂਰਤ। ਇਸ ਤਰ੍ਹਾਂ ਇਹ ਝੱਗ ਬਣਨੀ ਸ਼ੁਰੂ ਹੋ ਜਾਂਦੀ ਆ ਅਤੇ ਜਦੋਂ ਇੱਕ ਜਾਂ ਦੋ ਮਿੰਟ ਆਪਾਂ ਇਹਨੂੰ ਇੱਦਾਂ ਮਿਕਸ ਕਰਦੇ ਰਹਿੰਦੇ ਹਾਂ, ਤਾਂ ਇਹ ਬਿਲਕੁਲ ਸੰਘਣੀ ਜਿਹੜੀ ਝੱਗ ਵਾਲੀ ਫੋਰਮ ਦੇ ਵਿੱਚ ਆ ਬਿਲਕੁਲ ਆ ਜਾਏਗਾ। ਇਸ ਤਰ੍ਹਾਂ ਇਹਨੇ ਬਣ ਜਾਣਾ ਹੈਗਾ ਗਾੜਾ ਗਾੜਾ। ਅਤੇ ਹੁਣ ਕੀ ਕਰਨਾ ਹੁੰਦਾ, ਆਪਾਂ ਬਰਫ਼ ਦੇ ਜਿਹੜੇ ਕੁਛ ਟੁਕੜੇ ਹੈਗੇ ਆ ਉਹ ਆਪਾਂ ਇਹਦੇ ਵਿੱਚ ਆ ਜਿਹੜੇ ਪਾ ਦੇਣੇ। ਬਿਲਕੁਲ ਇਹ ਸੰਘਣਾ ਹੋ ਜਾਂਦਾ, ਇੰਨਾ ਕੁ ਟਾਈਮ ਆਪਾਂ ਵੇਟ ਕਰਨੀ ਹੁੰਦੀ ਆ। ਬਿਲਕੁਲ ਇਹ ਦੇਖੋ ਪੇਸਟ ਆ ਜਿਹੜਾ ਉਹ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਦੇ ਜਿਹੜੇ ਟੁਕੜੇ ਪਾਵਾਂਗੇ। ਇਸ ਤਰ੍ਹਾਂ ਜਿੰਨਾ ਕੁ ਤੁਸੀਂ ਠੰਡਾ ਪੀਂਦੇ ਆ ਹੈ ਨਾ, ਉਸ ਅਨੁਸਾਰ ਆ ਜਿਹੜੀ ਤੁਸੀਂ ਆਈਸ ਪਾ ਸਕਦੇ ਆ। ਅਤੇ ਉਬਾਲੇ ਵਾਲਾ ਦੁੱਧ ਆ, ਦੁੱਧ ਠੰਡਾ ਹੋਣਾ ਚਾਹੀਦਾ ਅਤੇ ਪਾਉਣਾ ਤੁਸੀਂ ਆ ਜਿਹੜਾ ਉਬਾਲੇ ਵਾਲਾ, ਕੱਚਾ ਦੁੱਧ ਆ ਜਿਹੜਾ ਉਹ ਤੁਸੀਂ ਨਹੀਂ ਪਾਉਣਾ। ਅਤੇ ਬਿਲਕੁਲ ਕੈ ਕੈਫੇ ਵਰਗੀ ਜਿਹੜੀ ਕੌਫੀ ਆ ਉਹ ਤੁਸੀਂ ਦੋ ਮਿੰਟ ਦੇ ਵਿੱਚ ਆ ਜਿਹੜੀ ਉਹ ਘਰ ਤਿਆਰ ਕਰ ਸਕਦੇ ਆ, ਅਤੇ ਗਿਲਾਸ ਦੇ ਵਿੱਚ ਹੀ। ਐਕਸਟਰਾ ਕੋਈ ਬਰਤਨ ਆ ਜਿਹੜਾ ਉਹ ਵੀ ਆਪਣਾ ਖਰਾਬ ਆ ਜਿਹੜਾ ਉਹ ਨਹੀਂ ਹੋਏਗਾ। ਅਤੇ ਬਿਲਕੁਲ ਇਹ ਸੰਘਣੀ ਸੰਘਣੀ ਅਤੇ ਬਹੁਤ ਹੀ ਇਹਦਾ ਟੇਸਟ ਆ ਜਿਹੜਾ ਉਹ ਵਧੀਆ ਹੋਏਗਾ। ਅਤੇ ਕਦੇ ਵੀ ਤੁਹਾਡਾ ਦਿਲ ਕਰੇ ਵੀ ਕੌਫੀ ਪੀਣ ਦਾ, ਕੋਲਡ ਕੌਫੀ ਪੀਣ ਦਾ, ਤਾਂ ਤੁਸੀਂ ਇਸ ਤਰੀਕੇ ਜਿਹੜਾ ਉਹ ਬਣਾ ਕੇ ਦੇਖ ਸਕਦੇ ਹੋ। ਮੈਂ Veerpal Kaur Sekhon Jaito, ਤੁਸੀਂ ਜੁੜੇ ਸਾਡੇ ਪੇਜ ਤੇ YouTube channel ਦੇ ਨਾਲ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਮੈਂ ਮੈਨੂੰ ਐਂ ਹੁੰਦਾ ਵੀ ਸੌਖੀ ਜਿਹੀ ਚੀਜ਼ ਜਿਹੜੀ ਆਪਾਂ ਲੈ ਕੇ ਆਉਂਦੇ ਹਾਂ ਉਹ ਸਾਰਿਆਂ ਦੇ ਨਾਲ ਆ ਜਿਹੜੀ ਉਹ ਸਾਂਝੀ ਕੀਤੀ ਜਾਵੇ। ਕਦੇ ਵੀ ਤੁਹਾਡਾ ਦਿਲ ਕਰੇ ਤਾਂ ਤੁਸੀਂ ਇੱਦਾਂ ਜਿਹੜੀ ਬਣਾ ਕੇ ਗਲਾਸ ਦੇ ਵਿੱਚ ਇਹਨੂੰ ਪੀ ਸਕਦੇ ਆ। ਬਹੁਤ ਹੀ ਸੌਖਾ ਤਰੀਕਾ, ਹੋਪ ਆ ਤੁਹਾਨੂੰ ਵੀ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ। ਬਿਲਕੁਲ ਦੇਖੋ ਸੰਘਣੀ ਸੰਘਣੀ ਝੱਗ ਵਾਲੀ ਕੌਫੀ ਆ। Thank you, thank you for watching. ਸਤਿ ਸ਼੍ਰੀ ਅਕਾਲ ਜੀ, ਮੈਂ Veerpal Kaur Sekhon Jaito ਤੇ ਅੱਜ ਨਵੀਂ ਤੇ ਸੌਖੀ ਇੱਕ ਟੈਕਨੀਕ ਲੈ ਕੇ ਗਏ ਆ ਰਹੇ ਹਾਂ ਆਪਾਂ, ਤੇ ਸਾਰਿਆਂ ਨੇ ਸ਼ੇਅਰ ਕਰ ਦੇਣਾ, ਵੀਡੀਓ ਨੂੰ ਲਾਈਕ ਕਰ ਦੇਣਾ। ਕੋਲਡ ਕੌਫੀ ਸਿਰਫ ਦੋ ਮਿੰਟ ਦੇ ਵਿੱਚ ਆਪਾਂ ਜਿਹੜੀ ਬਣਾ ਲੈਣੀ ਆ। ਇੱਕ ਕੌਫੀ ਦਾ ਪਾਊਚ ਆ ਜਿਹੜਾ ਆਪਾਂ ਗਿਲਾਸ ਦੇ ਵਿੱਚ ਪਾਉਣਾ ਤੇ ਇੱਕ ਚਮਚਾ ਜਿਹੜੀ ਆਪਾਂ ਇੱਥੋਂ ਖੰਡ ਚੀਨੀ ਪਾਵਾਂਗੇ, ਅਤੇ ਇੱਕ ਇੱਕ ਚਮਚ ਖੰਡ ਹੈਗੀ ਹੈ ਤਾਂ ਦੋ ਚਮਚੇ ਜਿਹੜੇ ਆਪਾਂ ਪਾਣੀ ਦੇ ਪਾਉਣੇ ਆ। ਦੋ ਚਮਚ ਪਾਣੀ ਥੋੜ੍ਹਾ ਜਿਹਾ ਬਸ, ਮਤਲਬ ਜਿਹਦੇ ਨਾਲ ਉਹ ਘੁਲ ਜੇ, ਇੱਦਾਂ ਆਪਾਂ ਪਾਣੀ ਪਾਉਣਾ। ਇਹਦੇ ਲਈ ਕੋਈ ਆਪਾਂ ਨੂੰ ਬਲੈਂਡਰ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਅਤੇ ਇਹਨੂੰ ਆਪਾਂ ਇੱਦਾਂ ਜਿਵੇਂ ਚਮਚੇ ਦੇ ਨਾਲ ਆ ਮੈਂ ਹਿਲਾ ਰਹੀ ਹਾਂ, ਇੱਦਾਂ ਤੁਸੀਂ ਦੋ ਮਿੰਟ ਆ ਜਿਹੜਾ ਇਹ ਮਿਕਸ ਕਰਨਾ। ਇੱਦਾਂ ਬਿਲਕੁਲ ਜਿਹੜੀ ਇਹ ਸੰਘਣੀ ਝੱਗ ਬਣ ਜੇਗੀ ਅਤੇ ਕੈਫੇ ਵਰਗੀ ਜਿਹੜੀ ਕੋਲਡ ਕੌਫੀ ਆ ਉਹ ਆਪਣੀ ਬਣ ਕੇ ਆ ਜਿਹੜੀ ਉਹ ਤਿਆਰ ਹੋਏਗੀ। ਇੱਦਾਂ ਤੁਸੀਂ ਇਹਨੂੰ ਮਿਕਸ ਆ ਜਿਹੜਾ ਕਰਦੇ ਰਹਿਣਾ ਇੱਕ ਦੋ ਮਿੰਟ ਆ। ਬਹੁਤ ਜ਼ਿਆਦਾ ਮੈਨੂੰ <laughs> ਕੋਲਡ ਹੋ ਰਿਹਾ ਸੀ, ਪਰ ਇਹ ਬ ਬੱਚਾ ਜਿਹੜਾ ਕੋਲਡ ਕੌਫੀ ਮੰਗ ਰਿਹਾ ਸੀ ਅਤੇ ਫਿਰ ਮੈਂ ਉਹਨੂੰ ਘਰ ਬਣਾ ਕੇ ਜਿਹੜੀ ਦੇਣ ਲੱਗੀ। ਬਹੁਤ ਸੌਖੇ ਤਰੀਕੇ ਨਾਲ ਆ ਜਿਹੜਾ ਤੁਸੀਂ ਵੀ ਬਣਾ ਸਕਦੇ ਆ, ਜ਼ਰੂਰ ਇਹਨੂੰ ਟਰਾਈ ਕਰਨਾ। ਕੌਫੀ ਜਿਵੇਂ ਬਣਾਉਣ ਦੇ ਅਲੱਗ-ਅਲੱਗ ਤਰੀਕੇ ਹੁੰਦੇ ਆ, ਹਰ ਕੋਈ ਹੈ ਜਿਹੜਾ ਕੋਲਡ ਕੌਫੀ ਹੈ ਜਿਹੜਾ ਉਹ ਆਪਣੇ ਤਰੀਕੇ ਦੇ ਨਾਲ ਬਣਾਉਂਦਾ, ਪਰ ਜਦੋਂ ਆਪਾਂ ਇੱਕ ਹੀ ਗਿਲਾਸ ਜਾਂ ਇੱਕ ਹੀ ਕੱਪ ਆ ਜਿਹੜੀ ਕੋਲਡ ਕੌਫੀ ਬਣਾਉਣੀ ਹੁੰਦੀ ਆ, ਤਾਂ ਇਸ ਤੋਂ ਸੌਖਾ ਤਰੀਕਾ ਕੋਈ ਵੀ ਨਹੀਂ ਹੈਗਾ, ਕਿਉਂਕਿ ਇਹਨੂੰ ਆਪਾਂ ਗਿਲਾਸ ਦੇ ਵਿੱਚ ਹੀ ਬਣਾ ਸਕਦੇ ਹਾਂ। ਕੋਈ ਆਪਾਂ ਨੂੰ ਐਕਸਟਰਾ ਜਿਹੜਾ ਕੋਈ ਬਰਤਨ ਆ ਉਹ ਵੀ ਨਹੀਂ ਲੈਣ ਦੀ ਜ਼ਰੂਰਤ। ਇਸ ਤਰ੍ਹਾਂ ਇਹ ਝੱਗ ਬਣਨੀ ਸ਼ੁਰੂ ਹੋ ਜਾਂਦੀ ਆ ਅਤੇ ਜਦੋਂ ਇੱਕ ਜਾਂ ਦੋ ਮਿੰਟ ਆਪਾਂ ਇਹਨੂੰ ਇੱਦਾਂ ਮਿਕਸ ਕਰਦੇ ਰਹਿੰਦੇ ਹਾਂ, ਤਾਂ ਇਹ ਬਿਲਕੁਲ ਸੰਘਣੀ ਜਿਹੜੀ ਝੱਗ ਵਾਲੀ ਫੋਰਮ ਦੇ ਵਿੱਚ ਆ ਬਿਲਕੁਲ ਆ ਜਾਏਗਾ। ਇਸ ਤਰ੍ਹਾਂ ਇਹਨੇ ਬਣ ਜਾਣਾ ਹੈਗਾ ਗਾੜ੍ਹਾ ਗਾੜ੍ਹਾ। ਅਤੇ ਹੁਣ ਕੀ ਕਰਨਾ ਹੁੰਦਾ, ਆਪਾਂ ਬਰਫ਼ ਦੇ ਜਿਹੜੇ ਕੁਛ ਟੁਕੜੇ ਹੈਗੇ ਆ ਉਹ ਆਪਾਂ ਇਹਦੇ ਵਿੱਚ ਆ ਜਿਹੜੇ ਪਾ ਦੇਣੇ। ਬਿਲਕੁਲ ਇਹ ਸੰਘਣਾ ਹੋ ਜਾਂਦਾ, ਇੰਨਾ ਕੁ ਟਾਈਮ ਆਪਾਂ ਵੇਟ ਕਰਨੀ ਹੁੰਦੀ ਆ। ਬਿਲਕੁਲ ਇਹ ਦੇਖੋ ਪੇਸਟ ਆ ਜਿਹੜਾ ਉਹ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਦੇ ਜਿਹੜੇ ਟੁਕੜੇ ਪਾਵਾਂਗੇ। ਇਸ ਤਰ੍ਹਾਂ ਜਿੰਨਾ ਕੁ ਤੁਸੀਂ ਠੰਡਾ ਪੀਂਦੇ ਆ ਹੈ ਨਾ, ਉਸ ਅਨੁਸਾਰ ਆ ਜਿਹੜੀ ਤੁਸੀਂ ਆਈਸ ਪਾ ਸਕਦੇ ਆ। ਅਤੇ ਉਬਾਲੇ ਵਾਲਾ ਦੁੱਧ ਆ, ਦੁੱਧ ਠੰਡਾ ਹੋਣਾ ਚਾਹੀਦਾ ਅਤੇ ਪਾਉਣਾ ਤੁਸੀਂ ਆ ਜਿਹੜਾ ਉਬਾਲੇ ਵਾਲਾ, ਕੱਚਾ ਦੁੱਧ ਆ ਜਿਹੜਾ ਉਹ ਤੁਸੀਂ ਨਹੀਂ ਪਾਉਣਾ। ਅਤੇ ਬਿਲਕੁਲ ਕੈ ਕੈਫੇ ਵਰਗੀ ਜਿਹੜੀ ਕੌਫੀ ਆ ਉਹ ਤੁਸੀਂ ਦੋ ਮਿੰਟ ਦੇ ਵਿੱਚ ਆ ਜਿਹੜੀ ਉਹ ਘਰ ਤਿਆਰ ਕਰ ਸਕਦੇ ਆ ਅਤੇ ਗਿਲਾਸ ਦੇ ਵਿੱਚ ਹੀ, ਐਕਸਟਰਾ ਕੋਈ ਬਰਤਨ ਆ ਜਿਹੜਾ ਉਹ ਵੀ ਆਪਣਾ ਖਰਾਬ ਆ ਜਿਹੜਾ ਉਹ ਨਹੀਂ ਹੋਏਗਾ। ਅਤੇ ਬਿਲਕੁਲ ਇਹ ਸੰਘਣੀ ਸੰਘਣੀ ਅਤੇ ਬਹੁਤ ਹੀ ਇਹਦਾ ਟੇਸਟ ਆ ਜਿਹੜਾ ਉਹ ਵਧੀਆ ਹੋਏਗਾ। ਅਤੇ ਕਦੇ ਵੀ ਤੁਹਾਡਾ ਦਿਲ ਕਰੇ ਵੀ ਕੌਫੀ ਪੀਣ ਦਾ, ਕੋਲਡ ਕੌਫੀ ਪੀਣ ਦਾ, ਤਾਂ ਤੁਸੀਂ ਇਸ ਤਰੀਕੇ ਜਿਹੜਾ ਉਹ ਬਣਾ ਕੇ ਦੇਖ ਸਕਦੇ ਹੋ। ਮੈਂ Veerpal Kaur Sekhon Jaito, ਤੁਸੀਂ ਜੁੜੇ ਸਾਡੇ ਪੇਜ ਤੇ YouTube channel ਦੇ ਨਾਲ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਮੈਂ ਮੈਨੂੰ ਐਂ ਹੁੰਦਾ ਵੀ ਸੌਖੀ ਜਿਹੀ ਚੀਜ਼ ਜਿਹੜੀ ਆਪਾਂ ਲੈ ਕੇ ਆਉਂਦੇ ਹਾਂ ਉਹ ਸਾਰਿਆਂ ਦੇ ਨਾਲ ਆ ਜਿਹੜੀ ਉਹ ਸਾਂਝੀ ਕੀਤੀ ਜਾਵੇ। ਕਦੇ ਵੀ ਤੁਹਾਡਾ ਦਿਲ ਕਰੇ ਤਾਂ ਤੁਸੀਂ ਇੱਦਾਂ ਜਿਹੜੀ ਬਣਾ ਕੇ ਗਲਾਸ ਦੇ ਵਿੱਚ ਇਹਨੂੰ ਪੀ ਸਕਦੇ ਆ। ਬਹੁਤ ਹੀ ਸੌਖਾ ਤਰੀਕਾ, ਹੋਪ ਆ ਤੁਹਾਨੂੰ ਵੀ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ। ਬਿਲਕੁਲ ਦੇਖੋ ਸੰਘਣੀ ਸੰਘਣੀ ਝੱਗ ਵਾਲੀ ਕੌਫੀ ਆ। Thank you, thank you for watching.